ਤੁਸੀਂ ਬਹੁਤ ਸਾਰੇ ਮਹਿਕਮਿਆਂ ਦੇ ਵਿੱਚ ਰਿਸ਼ਵਤਖੋਰ ਅਫਸਰਾਂ ਬਾਰੇ ਸੁਣਿਆ ਹੋਣਾ ਹੈ, ਪਰ ਕਿਸ ਹੱਦ ਤੱਕ ਗਰਕੇ ਹੋਏ ਨੇ, ਇਹ ਖਬਰ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕਾ ਦੇਵੇਗੀ। ਖਬਰ ਡਬਲ ਇੰਜਣ ਦੀ ਸਰਕਾਰ ਯੂਪੀ ਵਾਲੇ ਪਾਸਿਓਂ ਮਿਲੀ ਹੈ। ਯੂਪੀ ਦੇ ਬਾਰਾਬੰਕੀ ਜ਼ਿਲ੍ਹੇ ਵਿੱਚ ਬਿਜਲੀ ਵਿਭਾਗ ਦੇ ਇੱਕ ਅਧਿਕਾਰੀ ਉੱਤੇ ਗੰਭੀਰ ਦੋਸ਼ ਲੱਗੇ ਹੈ। ਇੱਕ ਗਰੀਬ ਕਿਸਾਨ ਨੇ ਇਹ ਦੋਸ਼ ਲਾਏ ਨੇ ਕਿ ਬਿਜਲੀ ਵਿਭਾਗ ਦੇ ਕਾਰਜਕਾਰੀ ਇੰਜੀਨੀਅਰ ਐਕਸੀਅਨ ਪ੍ਰਦੀਪ ਗੌਤਮ, ਉਸਨੇ ਬਿਜਲੀ ਦਾ ਬਿੱਲ ਗਲਤ ਢੰਗ ਨਾਲ ਵਧਾ ਕੇ ਭੇਜਿਆ ਅਤੇ ਜਦੋਂ ਠੀਕ ਕਰਨ ਵਾਸਤੇ ਉਸ ਨੂੰ ਆਖਿਆ, ਉਹ ਕਹਿੰਦਾ ਬਿੱਲ ਠੀਕ ਕਰਵਾਉਣਾ ਤਾਂ ਆਪਣੀ ਪਤਨੀ ਨੂੰ ਇਕੱਲਿਆਂ ਭੇਜੀ। ਕਿਸਾਨ ਨੇ ਕਿਹਾ ਕਿ ਦੋਸ਼ੀ ਨੇ ਆਖਿਆ ਕਿ ਤੇਰੀ ਪਤਨੀ ਬੜੀ ਸੋਹਣੀ ਹੈ, ਉਹਨੂੰ ਨਾਲ ਲੈ ਆਈ ਤੇ ਬਿੱਲ ਠੀਕ ਹੋ ਜਾਊਗਾ। ਪੀੜਤ ਕਿਸਾਨ ਨੇ ਦੱਸਿਆ ਕਿ ਪਹਿਲਾਂ ਤਾਂ ਉਸਨੇ ਉਸਦੀ ਪਤਨੀ ਦੀ ਸੁੰਦਰਤਾ ਦੀ ਤਾਰੀਫ ਕੀਤੀ, ਫਿਰ ਅਗਲੇ ਦਿਨ ਉਸ ਦਾ ਬਿਜਲੀ ਦਾ ਬਿੱਲ ਵਧਾ ਕੇ ਭੇਜਿਆ ਅਤੇ ਨਾਲ ਕੁਨੈਕਸ਼ਨ ਕੱਟ ਦਿੱਤਾ। ਜਦੋਂ ਕਿਸਾਨ ਨੇ ਬਿੱਲ ਠੀਕ ਕਰਵਾਉਣ ਵਾਸਤੇ ਅਧਿਕਾਰੀ ਕੋਲ ਪਹੁੰਚ ਕੀਤੀ ਤਾਂ ਉਹਨਾਂ ਨੇ ਆਖਿਆ, ਜੇ ਬਿੱਲ ਠੀਕ ਕਰਵਾਉਣਾ ਚਾਹੁੰਦੇ ਹੋ, ਮੀਟਰ ਲਵਾਉਣਾ ਚਾਹੁੰਦੇ ਹੋ ਤਾਂ ਆਪਣੀ ਪਤਨੀ ਨੂੰ ਇਕੱਲਿਆਂ ਭੇਜੋ। ਇਹਦੇ ਤੋਂ ਬਾਅਦ ਕਿਸਾਨ ਨੇ ਦੱਸਿਆ ਕਿ ਉਸ ਨੂੰ ਚਾਲੀ ਹਜ਼ਾਰ ਰੁਪਏ ਦੀ ਰਿਸ਼ਵਤ ਦੇਣ ਵਾਸਤੇ ਵੀ ਆਖਿਆ ਗਿਆ। ਪਹਿਲਾਂ ਤਾਂ ਉਹ ਸਮਾਜਿਕ ਸ਼ਰਮ ਦੇ ਕਾਰਨ ਚੁੱਪ ਰਿਹਾ, ਪਰ ਜਦੋਂ ਵਾਰ-ਵਾਰ ਉਸ ਦੀ ਪਤਨੀ ਨੂੰ ਭੇਜਣ ਵਾਸਤੇ ਦਬਾਅ ਬਣਾਇਆ ਗਿਆ, ਰਿਸ਼ਵਤ ਮੰਗੀ ਗਈ, ਤਾਂ ਉਸਨੇ ਹਿੰਮਤ ਇਕੱਠੀ ਕੀਤੀ ਅਤੇ ਲਗਭਗ ਇੱਕ ਸਾਲ ਬਾਅਦ ਅਧਿਕਾਰੀਆਂ ਨੂੰ ਇਹ ਸ਼ਿਕਾਇਤ ਦਿੱਤੀ ਹੈ। ਦੋਸ਼ੀ ਐਕਸੀਅਨ ਪ੍ਰਦੀਪ ਨੇ ਇਹਨਾਂ ਦੋਸ਼ਾਂ ਨੂੰ ਬੇਬੁਨਿਆਦ ਕਰਾਰ ਦਿੱਤਾ ਹੈ ਤੇ ਕਿਹਾ ਕਿ ਇਹ ਸਭ ਉਸ ਦੇ ਖਿਲਾਫ ਇੱਕ ਸਾਜ਼ਿਸ਼ ਹੈ। ਇਹਦੇ ਨਾਲ ਹੀ ਬਿਜਲੀ ਵਿਭਾਗ ਦੇ ਸੀਨੀਅਰ ਅਧਿਕਾਰੀਆਂ ਨੇ ਇਸ ਮਾਮਲੇ ਦੀ ਜਾਂਚ ਦੇ ਹੁਕਮ ਦਿੱਤੇ ਨੇ। ਹੁਣ ਸਵਾਲ ਇਹ ਹੈ ਕਿ ਕੀ ਇਸ ਮਾਮਲੇ ਵਿੱਚ ਕੋਈ ਠੋਸ ਕਾਰਵਾਈ ਹੋਏਗੀ, ਕੀ ਗਰੀਬ ਕਿਸਾਨ ਨਾਲ ਇਨਸਾਫ ਹੋਊਗਾ ਜਾਂ ਇੱਧਰ ਉੱਧਰ ਹਾਲੇ ਉਹਨੂੰ ਹੋਰ ਭਟਕਣਾ ਪਏਗਾ? ਇਸ ਘਟਨਾ ਨੇ ਇੱਕ ਵਾਰ ਫਿਰ ਭ੍ਰਿਸ਼ਟਾਚਾਰ ਅਤੇ ਅਧਿਕਾਰੀਆਂ ਦੇ ਮਨ ਵਿੱਚ ਕਿਸ ਤਰ੍ਹਾਂ ਦੀ ਮੈਲ ਅਤੇ ਕਿਸ ਤਰ੍ਹਾਂ ਦੇ ਮਿਆਰ ਡਿੱਗੇ ਹੋਏ ਆ, ਉਹ ਸਾਰਾ ਕੁਝ ਸਾਹਮਣੇ ਲਿਆ ਕੇ ਖੜਾ ਕਰ ਦਿੱਤਾ ਹੈ।